ਕਿਉਂਕਿ ਜਦੋਂ ਨੇਤਰਾਂ ਦੇ ਵਿੱਚ ਵਿਰਾਗ ਆ ਜਾਂਦਾ ਨਿਰੰਕਾਰ ਨੂੰ ਦੇਖਣ ਦਾ, ਦਰਸ਼ਨ ਕਰਨ ਦਾ, ਜਿਸ ਜਨ ਕੋ ਪ੍ਰਭ ਦਰਸ ਪਿਆਸਾ, ਇਹ ਅਵਸਥਾ ਬਣ ਜਾਂਦੀ ਹੈ। ਫਿਰ ਮਾਲਕ ਦਾ ਉਹ ਅਚਰਜ ਰੂਪ ਪ੍ਰਗਟ ਹੋ ਜਾਂਦਾ। ਕਹਿੰਦੇ ਹੁਣ ਇਹੀ ਅੱਖੀਆਂ ਉਸ ਲਾਲਾਂ ਵਰਗੇ ਪਰਮੇਸ਼ਵਰ ਦੀ ਇੱਕ ਟੱਕ, ਇੱਕ ਟੱਕ ਹੁੰਦਾ ਜਦੋਂ ਆਪਾਂ ਇੱਕ ਦ੍ਰਿਸ਼ਟੀ ਨਾਲ ਲਾ ਕੇ ਨਿਹਾਲ ਹੋ ਕੇ ਦੇਖ ਰਹੇ ਨੇ ਇੱਕ ਚੀਜ਼ ਨੂੰ, ਸਾਡੇ ਨੇਤਰ ਨੂੰ ਉਸ, ਜਿਵੇਂ ਇੱਕ ਮਾਂ ਕਹਿੰਦੀ ਹੈ ਕਿ ਮੈਂ ਹੁਣ ਇੱਕ ਟੱਕ ਲਾ ਕੇ ਤੈਨੂੰ ਦੇਖੀ ਜਾਵਾਂ, ਮੇਰੀ ਨਜ਼ਰਾਂ ਤੇਰੇ ਤੋਂ ਹਟਾਉਣ ਨੂੰ ਜੀ ਨਹੀਂ ਕਰ ਰਿਹਾ। ਇਹ ਉਸ ਅਵਸਥਾ ਦੀ ਗੱਲ ਕੀਤੀ ਜਾ ਰਹੀ ਹੈ। ਕਹਿੰਦੇ ਇੱਕ ਟੱਕ ਅਤ ਅਚਰਜ ਹੁਈ ਹੇਰਤ ਹੈਰਾਨੀ ਹੈ, ਹੈਰਾਨ ਹੋ ਗਈ ਹੈ ਉਸ ਨਿਰੰਕਾਰ ਦਾ ਅਚਰਜ ਰੂਪ ਦੇਖ ਕੇ ਜਦੋਂ ਪ੍ਰਗਟ ਹੋ ਜਾਂਦਾ ਮਾਲਕ। ਕਹਿੰਦੇ ਇਹੀ ਅੱਖੀਆਂ ਜੋ ਵਿਛੜਤ, ਵਿਛੜ ਚੁੱਕੀਆਂ ਸੀ, ਕਿਉਂਕਿ ਸਾਡੀਆਂ ਇਹ ਨੇਤਰ ਨੇ ਜਿਹੜੇ ਉਹ ਵਿਛੜੇ ਹੋਏ ਨੇ। ਜਦ ਤੱਕ ਗਿਆਨ ਨਹੀਂ ਲਵਾਂਗੇ ਤਦ ਤੱਕ ਸਾਨੂੰ ਆਪਣਾ ਜੋ ਮਾਲਕ ਹੈ ਸਾਡੇ ਸਾਹਮਣੇ ਹੁੰਦੇ ਹੋਏ ਵੀ ਵਿਛੜੀਆਂ ਹੋਈਆਂ ਨੇਤਰਾਂ ਨੂੰ ਗਿਆਨ ਨਹੀਂ ਲਵਾਂਗੇ ਕਿਵੇਂ ਇੱਕਮਿਕ ਕਰਨਾ। ਵਿਛੜੀਆਂ ਕਿੱਥੋਂ ਹੋਈਆਂ ਇਹ ਵੀ ਦੱਸ ਰਹੇ ਨੇ। ਕਹਿੰਦੇ ਇਹੀ ਅੱਖੀਆਂ ਜੋ ਵਿਛੜਤ ਪ੍ਰਿਯ ਪ੍ਰਾਨਪਤ, ਜਿਹੜਾ ਪਰਮਾਤਮਾ ਸਾਨੂੰ ਪ੍ਰਾਣ ਦੇ ਕੇ ਪਾਲ ਰਿਹਾ, ਬਿਰੋਗ ਵਿਯੋਗ ਰੋਗ ਪੀਰਾ ਕੇ ਪਿਰਾਨੀ ਹੈ। ਕਹਿੰਦੇ ਸਾਡਾ ਮਨ ਰੂਪੀ ਜੋਤ ਵਿਯੋਗ ਹੋ ਚੁੱਕਿਆ, ਵਿਛੜ ਚੁੱਕਿਆ, ਇਹਨੂੰ ਰੋਗ ਲੱਗ ਚੁੱਕਿਆ। ਕਿਉਂ? ਮਿਲਾਪ ਨਹੀਂ ਹੋ ਰਿਹਾ, ਗਿਆਨ ਨਹੀਂ ਹੈ, ਇਹਨੂੰ ਪੀੜ ਲੱਗੀ ਹੋਈ ਹੈ ਮਿਲਣ ਦੀ। ਕਹਿੰਦੇ ਕਰਨਾ ਕੀ ਹੈ? ਨਾਸਕਾ, ਨਾਸਕਾ ਹੈ ਜਿੱਥੋਂ ਸਾਨੂੰ ਨੱਕ ਰਾਹੀਂ ਸਵਾਸ ਅੰਦਰ ਜਾ ਰਿਹਾ। ਸ਼ਰਵਣ ਰਸਨਾ, ਕਹਿੰਦੇ ਕੰਨਾਂ ਰਾਹੀਂ ਗਿਆਨ ਨੂੰ ਸੁਣ ਲੈ ਕਿ ਨਾਸਕਾ ਤੋਂ ਤੈਨੂੰ ਪ੍ਰਾਣਪਤ ਦਾਤਾ ਸਵਾਸ ਦੇ ਰਿਹਾ। ਇਸ ਨਾਸਕਾ ਦੇ ਅਗਲੇ ਭਾਗ ਨੂੰ, ਨਾਸਕਾ ਸ਼ਰਵਣ ਰਸਨਾ ਮੈਂ ਅਗਰ ਭਾਗ, ਅਗਲੇ ਭਾਗ, ਹੂਤੀ, ਇਹੀ ਅੱਖੀਆਂ ਸਗਲ ਅੰਗ ਮੇ ਬਿਰਾਨੀ ਹੈ। ਜਦੋਂ ਆਪਾਂ ਗੁਰ ਦਾ ਗਿਆਨ ਲੈ ਕੇ ਜਿੱਥੋਂ ਸਾਨੂੰ ਮਾਲਕ ਸਵਾਸ ਦੇ ਰਿਹਾ, ਸਾਡੇ ਨੇਤਰ ਨੇ ਜਿਹੜੇ ਇਸ ਨਾਸਕਾ ਦੇ ਅਗਲੇ ਭਾਗ ਤੇ ਆਉਂਦੇ ਨੇ, ਸਾਡੀਆਂ ਅੱਖਾਂ ਨੂੰ ਸ਼ਿੰਗਾਰ ਹੋ ਜਾਂਦਾ।